ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਬੇਨਤੀ ਇਸ ਤਰ੍ਹਾਂ ਆ ਕਿ ਸਾਡਾ ਸਿੰਘ ਆ ਸਤਨਾਮ ਸਿੰਘ ਬਾਗੀ ਮੈਨੂੰ ਸਤਨਾਮ ਸਿੰਘ ਬਾਗੀ ਦਾ ਫੋਨ ਆਇਆ ਵੀ ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ ਈ ਰਿਕਸ਼ਾ ਇਹਦੇ ਈ ਰਿਕਸ਼ੇ ਦੇ ਇੱਕ ਬੇਟੀ ਬੱਚੀ ਇੱਕ ਬੇਟੀ ਜਿਹੜੀ ਰੋ ਰਹੀ ਸੀ ਜਦੋਂ ਇਹਨੇ ਪੁੱਛਿਆ ਤਾਂ ਕਾਹ ਤੋਂ ਰੋਨੀ ਆ ਉਹ ਕਹਿੰਦੀ ਮੇਰੇ ਨਾਲ ਬਲਾਤਕਾਰ ਹੋਇਆ ਰੇਪ ਹੋਇਆ ਹੋਟਲ ਦੇ ਵਿੱਚ ਜਦੋਂ ਸਤਨਾਮ ਸਿੰਘ ਉਹਨਾਂ ਨੇ ਮੇਰੇ ਨਾਲ ਵਜਨ ਕੀਤਾ ਇਹ ਬੇਟੀ ਨੂੰ ਮਿਲੇ ਇਹਨਾਂ ਨੇ ਜਾਂਚ ਪੜਤਾਲ ਕੀਤੀ ਇੱਥੇ ਪੁਲਿਸ ਸਟੇਸ਼ਨ ਪਹੁੰਚੇ ਉਸ ਜਿਹਨੇ ਮੈਨੂੰ ਆਪੇ ਜੱਜ ਤੁਸੀਂ ਅੱਗੇ ਕਾਰਵਾਈ ਕਰਾਓ ਮੈਂ ਆਉਣਾ। ਪ੍ਰਸ਼ਾਸਨ ਦਾ ਪਹਿਲਾ ਰਵਈਆ ਜਿਹੜਾ ਬੜਾ ਢੱਲਾ ਸੀਗਾ ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ। ਬਹੁਤ ਢੱਲਾ ਸੀਗਾ ਉਸ ਇੰਚਾਰਜ ਦਾ ਰਵਈਆ ਜਿਹੜਾ ਇੱਥੇ ਮੌਕੇ ਤੇ ਹਾਜ਼ਰ ਸੀਗਾ। ਮੈਂ ਨਾਮ ਨਹੀਂ ਪਤਾ ਦਗਾ ਮੈਨੂੰ। ਉਹਨਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ ਪਰ ਜੀਰੋ ਸਿੰਘਾਂ ਨੇ ਵਜਨ ਕੀਤਾ ਸੀ ਆਏ ਸਾਰੇ ਸਿੰਘ ਹੁਣ ਆਏ ਆ ਗਰੀ ਤੇਜ ਸਿੰਘ ਜਣੀ ਵੀ ਆਏ। ਬਾਕੀ ਵੀ ਸਾਡੇ ਜਿਹੜੇ ਸਿੰਘ ਸਾਡੇ ਨਾਲ ਆਏ ਨੇ। ਆ ਕੇ ਜਿਹੜੀ ਸਾਰੀ ਗੱਲਬਾਤ ਅਸੀਂ ਪਤਾ ਕੀਤੀ ਆ ਜੋ ਜਾਂਚ ਦਾ ਵਿਸ਼ਾ ਜੀ ਫਿਲਹਾਲ ਜੋ ਬੇਟੀ ਦਾ ਕਹਿਣਾ ਵਾ ਕਿ ਉਹ ਕਿਸੇ ਆਪਣੇ ਇੱਕ ਫਰੈਂਡ ਦੇ ਨਾਲ ਦਰਬਾਰ ਸਾਹਿਬ ਆਈ ਸੀ ਮਤਲਬ ਇੱਥੇ ਅਮਰਸਾ ਆਈ ਸੀ ਉਹ ਦਾ ਦਰਬਾਰ ਸਾਹਿਬ ਕਹਿਣਾ ਭਰੋ ਅਮਰਸਾ ਆਈ ਸੀ ਸੁਭਾਵਕਾ ਹੋਟਲ ਦੇ ਵਿੱਚ ਉਹ ਗਏ ਦਾ ਖੇ ਖਾਣ ਗਏ ਹੋਣਗੇ ਇਹ ਤਾਂ ਬੜਾ ਸਪਸ਼ਟ ਜੀ ਗੱਲ ਹੈ ਵੀ ਕੁੜੀ ਮੁੰਡਾ ਆਟਰ ਵਿੱਚ ਕੀ ਕਰਨ ਜਾਣਗੇ ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ ਲਵ ਨਾਮ ਦੇ ਮੁੰਡੇ ਨਾਲ ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ ਪਰ ਉਹਨੇ ਪੰਜ ਬੰਦੇ ਮੇਰੇ ਰੂਮ ਦੇ ਵਿੱਚ ਵਾਰ ਦਿੱਤੇ ਜਿਨ੍ਹਾਂ ਪੰਜਾਂ ਦੇ ਵਿੱਚੋਂ ਦੋ ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ ਜਿਸ ਇਲਾਕੇ ਚ ਰਹਿੰਦੀ ਦਸ਼ਰਾਂ ਸਰਾਲੀ ਵਾਲੇ ਬਨੇਉ ਰਹਿੰਦੀ ਹੈ ਕੁੜੀ ਨੂੰ ਸ਼ਹਿਰੇ ਦੀ ਐਸਾ ਤੇ ਉਹਨਾਂ ਪੰਜਾਂ ਨੇ ਬਾਰੀ-ਬਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ ਜਿਨ੍ਹਾਂ ਦੇ ਵਿੱਚ ਦੋ ਮੁੰਡੇ ਹੋ ਸੀ ਤਿੰਨ ਹੋ ਸੀ ਰੇਪ ਕਰਨ ਤੋਂ ਬਾਅਦ ਜਿਹੜਾ ਉਹ ਕੁੜੀ ਨੂੰ ਉੱਥੋਂ ਕੁੜੀ ਉੱਥੋਂ ਨਿਕਲਾਈ ਉਹਦੇ ਕਹਿਲ ਮੁਤਾਬਕ ਤੇ ਕੁੜੀ ਦੂ ਬਾਹਰ ਆਈ ਆ ਤੇ ਕੁੜੀ ਨੇ ਬਾਹਰ ਆ ਕੇ ਤੇ ਸਾਡੇ ਸਿੰਘ ਨੂੰ ਮਿਲੇ ਤੇ ਇਹ ਦੱਸਿਆ ਸਾਰੀ ਰਾਤ ਉੱਡ ਚੱਈਏ ਜੀ तकरीबन ਕੁੜੀ ਦਾ ਇਹ ਕਹਿਣਾ ਵਾ ਵੀ ਮੈਂ 7 ਵਜੇ ਤੋਂ ਬਾਅਦ ਮੈਨੂੰ ਹੋਟਲ 'ਚ ਲੈ ਗਿਆ ਸੀ ਬਾਅਦ ਨੂੰ 2 ਵਜੇ ਤੱਕ ਤੇ तकरीबन 2 ਵਜੇ ਤੱਕ ਮੇਰ ਨਾਲ ਉੱਥੇ ਰੇਪ ਹੁੰਦਾ ਰਿਹਾ ਕੋਣ ਅਸੀਂ ਆਏ ਆ ਜੀ ਇੱਥੇ ਆ ਕੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਕਪਲ ਜੀ ਤੋਂ ਇਜਾਜ਼ਤ ਨੇ ਉਹਨਾਂ ਨਾਲ ਮਿਲੇ ਆ ਕੁੜੀ ਕੋ ਸਾਰੀ ਗੱਲਬਾਤ ਪੁੱਛੀ ਦੀ ਕੁੜੀ ਮਾਤਾ ਵੀ ਆਈ ਆ ਕੁੜੀ ਜਿਹੜੀ ਆ ਕਿਸੇ ਦੇ ਘਰਾਂ ਚ ਕੰਮ ਕਰਦੀ ਆ ਘਰਾਂ ਕਿਸੇ ਘਰ ਦੇ ਵਿੱਚ ਰੋਟੀ ਪਾਣੀ ਦੀ ਜੌਬ ਕਰਦੀ ਆ ਗਰੀਬ ਪਰਿਵਾਰ ਦੀ ਕੁੜੀ ਆ ਜੋ ਹੁਣ ਤੱਕ ਸਾਨੂੰ ਲੱਗਿਆ ਵੀ ਜੋ ਉਹ ਕੁੜੀ ਕਹਿ ਰਹੀ ਉਹ ਸੱਚ ਆ हां अपने फ्रेंड ਨਾਲ ਆਈ ਬਿਲਕੁਲ ਉਹਦੇ ਵੱਲੋਂ ਬਿਆਨ ਆਪਣੇ ਦਿੱਤੇ ਜਾ ਰਹੇ ਨੇ ਕਿ ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵੱਲੋਂ ਕੰਮ ਬਿਲਕੁਲ ਜੀ ਉਹ ਹੋਟਲ ਸੀਲ ਹੋਣਾ ਚਾਹੀਦਾ इवन ਸਾਡੇ ਸਿੰਘ ਜਦੋਂ ਉੱਥੇ ਗਏ ਨੇ ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਉਹਨਾਂ ਸੀਸੀਟੀਵੀ ਬੰਦ ਨੇ ਲੱਗੇ ਸੀਟੀਵੀ ਲੱਗੇ ਨੇ ਉਹ ਚਾਲੂ ਹੂਗਾ ਪੰਜ ਕੁੜੀਆਂ ਜਿਹੜੀਆਂ ਨੇ ਸਿੰਘਾਂ ਨੂੰ ਵੇਖ ਕੇ ਹੋਟਲ ਚ ਭਜਾਈਆਂ ਗਈਆਂ ਨੇ ਜਿਹੜੇ ਮੁੰਡਿਓ ਰਾਤ ਵਾਲੀ ਡਿਊਟੀ ਵਾਲੇ ਸੀ ਉਹ ਹੋਟਲ ਚ ਭਜਾਏ ਗਏ ਨੇ ਕਿਉਂਕਿ ਪ੍ਰਸ਼ਾਸਨ ਦਾ ਰਵਈਆ ਢਿੱਲਾ ਸੀ ਜਦੋਂ ਸਾਡੇ ਸਿੰਘ ਆਏ ਨੇ ਕਿੰਨੇ ਵੇਲੇ ਤੁਸੀਂ ਆਏ ਹੋ ਅਸੀਂ ਸਿਉਰੀ ਆ ਗਏ 6:30 ਵਜੇ 6:30 ਵਜੇ ਜੇ ਉਦੋਂ ਉਸੇ ਵੇਲੇ ਹੀ ਜਾ ਕੇ ਉਹਨਾਂ ਨੂੰ ਚੱਕਦੇ ਤੇ ਮੁੰਡੇ ਫੜ ਹੋ ਜਾਣੇ ਤੇ ਚਲੋ ਹੁਣ ਵੀ ਫੜ ਹੋ ਜਾਣਗੇ ਕਿ ਹੁਣ ਸਾਰਾ ਜਾਂਚ ਦਾ ਵਿਸ਼ਾ ਵੀ ਕੁੜੀ ਦੇ ਮੁਤਾਬਕ ਰੇਪ ਹੋਇਆ ਪਰ ਜੇਕਰ ਕੋਈ ਝੂਠ ਨਿਕਲਦਾ ਤਾਂ ਪੁਲਿਸ ਨੇ ਆਪੇ ਦੇਖ ਲੈਣਾ ਵੀ ਜੇ ਇੱਕ ਮਿੰਟ ਵਾਸਤੇ ਮੈਂ ਇਦਾਂ ਵੀ ਗੱਲ ਕਰ ਲੈਣਾ ਵੀ ਜੇ ਕੁੜੀ ਗਲਤ ਹੀ ਹੋਊਗੀ ਮੰਨ ਲਓ ਜਿੱਦਾਂ ਆਪਾਂ ਕਿਨੂੰ ਕਿਨੂੰ ਕਾਲ ਕਰ ਲਖੈ ਦਿੰਨੇ ਇੱਕ ਮਿੰਟ ਵਾਸਤੇ ਲੱਗਦਾ ਨਹੀਂ ਸਾਨੂੰ ਇਦਾਂ ਦਾ ਕੁਛ ਕੁੜੀ ਦੇ ਮੁਤਾਬਕ ਜਿੱਦਾਂ ਦੀ ਕੁੜੀ ਦੀ ਸ਼ਕਲ ਚੁਰਤਾ ਬੋਲ ਚਾਲ ਆ ਕੋਲਾ ਪਾਣਿਆ ਬੜੀ ਗਰੀਬ ਜਿਹੇ ਪਰਿਵਾਰ ਦੀ ਲੱਗਦੀ ਹੈ ਵੀ ਉਹ ਇਦਾਂ ਦਾ ਕੁਝ ਕਰਦੀ ਹੋਊਗੀ ਉਹ ਇੱਕ ਜਾਲ 'ਚ ਫਸੀ ਆ ਆਪਣੇ ਬੁਆਏਫਰੈਂਡ ਦੇ ਨਾਲ ਦੂਸਰੀ ਬੇਨਤੀ ਸੀ ਕਰੀਏ ਵੀ ਸੱਚਕਣ ਸਿੰਘ ਦਰਬਾਰ ਸਾਹਿਬ ਦੇ ਆਲੇ-ਦੁਆਲੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ ਅਸੀਂ ਇਸ ਗੱਲ ਦੀ ਕਾਰਵਾਈ ਵੀ ਕਰ ਰਹੇ ਆ ਕਿੰਨੇ ਹੋਟਲਾਂ ਨੂੰ ਅਸੀਂ ਨੰਗਿਆਂ ਵੀ ਕੀਤਾ ਜਿੰਨਾ ਵਿੱਚ ਧੰਦਾ ਚੱਲਦਾ ਜਿਹੜੇ ਹੋਟਲਾਂ ਵਾਲੇ ਆਮ ਜਾਂਦੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ ਕੇ ਬਹੁ ਫੜ ਫੜ ਕੇ ਕਹਿੰਦੇ ਨੇ ਵੀ ਆਜੋ ਹੋਟਲ ਲੇ ਲੋ ਬਹੁਤ ਸਾਰੀ ਤੁਹਾਡੇ ਵੱਲ ਵੀਡੀਓ ਬਣਾਈਆਂ ਗਈਆਂ ਬਾਅਦ ਵਿੱਚ ਜਨਤਕ ਵੀ ਹੋਈ ਹੈ ਜੀ ਮੀਟਿੰਗ ਪ੍ਰੂਫ ਹਾਂ ਮੀਟਿੰਗ ਪ੍ਰੂਫ ਅਸੀਂ ਸਾਰਾ ਕੁਝ ਜਾਰੀ ਕੀਤਾ ਸੀ ਤੇ ਉੱਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਇਹ ਸਭ ਤੇ ਪ੍ਰਸ਼ਾਸਨ ਦਾ ਰਵਈਆ ਬਹੁਤ ਢਲਾ ਪ੍ਰਸ਼ਾਸਨ ਨੂੰ ਕੀੜੀ ਤੁਰੀਆਂ ਦੀ ਦੇਖਦੀ ਆ ਸਾਡਾ ਸਿੰਘ ਇੱਥੇ ਅੱਜ ਕੋਈ ਆਪਣੇ ਪੰਥ ਦੀ ਗੱਲ ਕਰਦੇ ਪੰਥ ਦੇ ਹੱਕਾਂ ਦੀ ਗੱਲ ਕਰਦੇ ਕੋਈ ਐਦਾਂ ਦੀ ਗੱਲ ਕਰਦੇ ਤੇ ਉਹ ਪ੍ਰਸ਼ਾਸਨ ਸਾਡੇ ਸਿੰਘਾਂ ਦੇ ਕਾਰਵਾਈਆਂ ਉਸੇ ਵੇਲੇ ਕਰਦਾ ਸਾਨੂੰ ਸਾਡੇ ਪਰਚੇ ਵੀ ਹੋ ਜਾਂਦੇ ਨੇ ਸਭ ਨੂੰ ਜੇਲਾ ਜੂਪੇ ਜਾ ਜਾਂਦਾ ਪਰ ਜਿੱਥੇ ਜਦੋਂ ਇਦਾਂ ਦਾ ਗੰਦ ਪੈ ਰਿਆ ਹੋਵੇ ਸ਼ਰਿਆਂ ਮੇ ਪੈ ਰਿਆ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਇਹ ਬੜੀ ਹਾਸੋਈ ਨਹੀਂ ਗੱਲ ਆ ਗੇਟਾਂ ਵਾਲੇ ਗੇਟ ਦੇ ਵਿੱਚ ਗਲੜ ਜਿਹੜੇ ਨੇ ਕੀ ਉਹ ਹੁਣ ਹਟ ਗਏ ਨੇ ਉਸ ਤਰ੍ਹਾਂ ਦੇ ਦੇਖੋ ਜਿੰਨਾ ਤੁਸੀਂ ਦੱਸਿਆ ਹੀ ਜਾਗੇ ਬੇਨਤੀ ਸਮਝੋ ਜੀ ਅਸੀਂ ਵੀ ਸਾਰੇ ਆਪਣੀਆਂ ਕਿਰਤੀਆਂ ਤੇ ਆਪਣੇ کاروبار ਵਾਲੇ ਪਰਖ ਹਰ ਵਾਲੇ ਖੜ ਨਹੀਂ ਸਕਦੇ ਇਹ ਤਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉੱਥੇ ਉਹ ਗੰਦ ਪੈਂਦਾ ਨੂੰ ਰੋਕਿਆ ਜਾਵੇ ਹੋਟਲ ਜੇ ਕਿਸੇ ਨੇ ਲੈਣਾ ਮਾਲੋ ਮੈਨੂੰ ਹੋਟਲ ਦੀ ਨੀਡ ਮੈਂ ਜਾਊਂਗਾ ਹੋਟਲ ਚ ਰੂਮ ਲੈ ਲਊਂਗਾ ਮੈਨੂੰ ਆਵਾਜ਼ਾਂ ਮਾਰ-ਮਾਰ ਕੇ ਹੋਟਲ ਚ ਕਹਿਣਾ ਵੀ ਰੂਮ ਲੈ ਲਓ ਘੰਟੇ ਵਾਸਤੇ ਸੁਭਾਵਕ ਆ ਪੰਦਾ ਚੱਲਦਾ ਉੱਥੇ ਕਿੰਨੀ ਵਾਰੀ ਹੋ ਚੁੱਕਾ ਵੀ ਕੁੜੀਆਂ ਹੋਟਲਾਂ ਚ ਫੜੀਆਂ ਗਈਆਂ ਇੱਥੇ ਈਵਨ ਇਥੋਂ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਆ ਵੀ ਹੋਟਲਾਂ ਚ ਚਿੱਟਾ ਵੀ ਮਿਲਦਾ ਹੋਟਲਾਂ ਚ ਸ਼ਰਾਬ ਵੀ ਮਿਲਦੀ ਆ ਤੇ ਹੋਟਲਾਂ ਚ ਕੁੜੀਆਂ ਵੀ ਮਿਲਦੀਆਂ ਨੇ ਹੋਟਲ ਕਿੱਥੇ ਨੇ ਸੱਚਖੰਡ ਸੀਸ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿਵੇਂ ਤਮਾਕੂ ਆਪਾਂ ਬੰਦ ਕਰਾਇਆ ਸੀਗਾ ਉਸੇ ਤਰੀਕੇ ਨਾਲ ਇਹ ਹੋਟਲਾਂ ਦਾ ਵੀ ਗੰਦ ਆ ਅਸੀਂ ਤਾਂ ਜਿੰਨੇ ਜੋਗੀਆਂ ਕਰ ਰਹੇ ਹਾਂ ਪਰ ਪ੍ਰਸ਼ਾਸਨ ਜੇਕਰ ਠੋਕ ਕੇ ਕਾਰਵਾਈ ਕਰੇ ਤੇ ਗੰਦ ਹੋ ਸਕਦਾ ਦੂਸਰੀ ਜਿਹੜਾ ਮਿਸ਼ਾਵਾ ਉਸ ਬੱਚੀ ਦਾ ਰੇਪ ਦਾ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਕੇ ਜੋ ਬੰਦੀ ਕਾਰਵਾਈ ਕਰੂਗਾ ਨਹੀਂ ਪ੍ਰਸ਼ਾਸਨ ਕਾਰਵਾਈ ਕਰਦਾ ਤੇ ਅਸੀਂ ਇਹ ਠੋਕੇ ਕਹਿੰਦੇ ਆ ਕਿ ਜੇਕਰ ਇਹ ਸੱਚ ਹੋਇਆ ਦੋਸ਼ੀ ਸਾਡੇ ਹੱਥ ਚ ਆ ਗਏ ਤੇ ਬੰਦੀ ਸਜ਼ਾ ਦਵਾ ਗੋਣਾ ਵਾਦਾ ਮੱਥਾ ਟੇਕਿਆ ਉਹ ਤੋਂ ਬਾਅਦ ਕੀ ਉਹ ਮੱਥਾ ਟੇਕ ਕੇ ਕਹਿੰਦੀ ਤੁਸੀਂ ਪਾਣੀ ਪੀ ਤੇ ਮੈਂ ਆਉਣਾ ਪਰ ਕਿਹਾ ਕਿ ਮੈਂ ਆਪਣੇ ਘਰੇ ਚਲ ਜਾਨੀ ਆ ਫਿਰ ਉਥੇ ਨਾ ਇੱਕ ਮੁੰਡਾ ਸੀ ਉਹਨੇ ਮੇਰੀ ਬਾਹ ਫੜੀ ਤੇ ਫਿਰ ਕਿ ਹੋਟਲ ਚ ਲੈ ਗਏ ਕਿ ਉਹਨੇ ਨਹੀਂ ਪੁੱਛ ਵੀ ਕੀਤਾ ਤੇ ਜਿਹੜੇ ਬਾਕੀ ਮੁੰਡੇ ਸਾਰਿਆਂ ਨੂੰ ਬੁਲਾ ਕੇ ਉਸ ਉਹਨਾਂ ਨੇ ਡਰਾਈਵ ਕੀਤਾ ਕਿੰਨੇ ਵੇ ਦੀ ਘਟਨਾ ਹੈ ਸਾਰੀ ਇਹ ਕਿ 7 ਵਜੇ ਦੀ ਤੇ ਕਿ ਦੋ ਵੇ ਤੱਕ ਉਹਨਾਂ ਨੇ ਅੰਦਰ ਰੱਖਿਆ ਰੂਮ ਚ ਇਸੇ ਤਰ੍ਹਾਂ ਦਾ ਪੈਸੇ ਦਾ ਲਾਲਚ ਕੀਤਾ ਗਿਆ ਨਹੀਂ ਪੈਸੇ ਨਾਲ ਤੇ ਜਿਹੜੇ ਮੁੰਡੇ ਨਾਲ ਤੁਸੀਂ ਆਏ ਸੀ ਉਹ ਕਿੰਨੇ ਵਜੇ ਤੁਹਾਨੂੰ ਹੋਟਲ ਲੈ ਕੇ ਗਿਆ ਉਹ ਸਤੋਜੀ ਲੱਗੇ ਗਿਆ ਸੀ ਉੱਤਲੇ ਇੱਕ ਦੁਪਹਿਰ ਹੀ ਸੀ ਸੋਰੀ ਕਰਕੇ ਹਾਂਜੀ ਅੱਛਾ ਕਿੰਨੇ ਵਜੇ ਉਹਨਾਂ ਨੇ ਬਾਹਰ ਕੱਢਿਆ ਮੁੰਡਿਆਂ ਨੇ ਮੜਕੇ ਉਹਨਾਂ ਨੇ 2 ਵਜੇ ਵਾਰ ਕੇ ਤਾਂ ਉਹਨਾਂ ਦੀ ਪਛਾਣ ਹੈਗੀ ਸਾਰਿਆਂ ਦੀ ਹਾਂਜੀ ਪਛਾਣ ਹੈਗੀ ਕਿੰਨੇ ਕਿੰਨੇ ਮੁੰਡੇ ਆ ਤਿੰਨ ਹੋਟਲ ਦੇ ਸੀ ਤੇ ਦੋਨੇ ਸ਼ਹਿਰੀ ਦੇ ਸੀ ਕੀ ਮੰਗ ਕਰਦੇ ਆ ਮੰਗ ਮੈਂ ਕਾਰੀ ਉਹਨਾਂ ਸ਼ਹਿਰੀ ਵਾਲੇ ਜਾਣਦੇ ਤੁਹਾਨੂੰ ਹਾਂਜੀ ਕਿਤੇ ਤੁਹਾਡੇ ਘਰ ਦੇ ਲੱਗੇ ਦਿੰਦੇ ਨੇ ਨਹੀਂ ਅਸੀਂ ਸਿਹਾਲੀ ਇੰਨੇ ਉਹ ਗਾੜੀ ਦਿੰਦੇ ਜਿਹੜਾ ਤੁਸੀਂ ਆਏ ਸੀ ਉਹਦੇ ਲਿੰਕ ਚ ਕਿੰਨੀ ਦਰ ਤੇ ਹੋ ਗਈ ਸੀ 22 ਕਿ ਉਹ ਮੇਰਾ ਭਰਾ ਸੀ ਭਰਾ ਦੇ ਨਾਲ ਆਈ ਸੀ ਤੇ ਭਰਾ ਨਾਲ ਹੋਟਲ ਚ ਆਈ ਸੀ ਨਹੀਂ ਕਿਉਂਕਿ ਮੁੰਡੇ ਦੇ ਨਾਲ ਹੋਟਲ ਚ ਆਈ ਸੀ ਤੇ ਕਿਉਂਨੇ ਨਹੀਂ ਕੁਝ ਵੀ ਕੀਤਾ ਤੇ ਉਹ ਕੁੰਡੀ ਹੋਣਾ ਸੀ ਤੁਹਾਡਾ ਮੁੰਡਾ ਕੌਣ ਸੀ ਉਹ ਲਵ ਲਵ ਕੀ ਲੱਗਦਾ ਤੁਹਾਡਾ ਮੇਰਾ ਦੋਸਤ ਹੀ ਦੋਸਤ ਤੇ ਉਹਦੇ ਨਾਲ ਆਈ ਤਾਂ ਉਹ ਕਿ ਮੁੰਡਾ ਚਲ ਗਿਆ ਢੁੰਡੀ ਮਾਰ ਕੇ ਬਾਕੀ ਮੁੰਡਿਆਂ ਨੇ ਨਿਹੰਦਰ ਕਲ ਤੋਂ ਉਹਨੇ ਕੁਝ ਨਹੀਂ ਕੀਤਾ ਸੀ ओके ਹਾਂਜੀ ਫੜ ਦੋ ਜੀ ਮੇਰੇ ਆਪ ਕੀਤਾ ਉਹ ਮੁੰਡੇ ਆਣੇ ਕਿਹਨਾ ਆ ਮੇਰਾ ਉਹ ਕਿੱਥੋਂ ਦੇ ਰਹਣਾ ਨੇ ਅਨੁਸਾਰੇ ਜੀ ਦੋਨੇ ਜਾ ਰਹੇ ਸੀ ਤੇ ਤੈਨ ਅੰਮ੍ਰਿਤਸਰ ਤੇ ਆਈ ਹੋਟਲ ਦੇ ਹੀ ਮੈਂ ਤੂੰ ਕਿਰਨਾਲ ਆਈ ਸੀ ਮੈਂ ਜੀ ਦੇ ਨਾਲ ਆਈ ਸੀ ਤੇ ਉਹ ਪੂਰਾ ਕੀ ਨਾਮ ਉਹ ਕਿੱਥੋਂ ਦਾ ਰਹਣਾ ਉਹ ਬਾਵੀਆ ਉਹਨਾਂ ਦੇ ਨਾਲ ਆਈ ਸੀ ਉਹ ਆਪਣੇ ਘਰ ਦੀ ਨਾਲ ਚੱਲ ਗਿਆ ਕਿ ਉਹ ਪਾਣੀ ਦੇ ਵਿੱਚ ਆ ਗਿਆ ਉਹ ਕਿਤੇ ਚਲ ਗਏ ਮੈਂ ਪਾਣੀ ਪੀ ਕੇ ਡਿੱਗਦੀ ਰਹੀ ਉਹਨਾਂ ਨੇ ਕਿੰਨੇ ਵਜੇ ਲੈ ਕੇ ਆਏ ਏ ਤੈਨੂੰ ਇਹ 4 ਵਜੇ ਆਏ ਸਵੇਰੇ ਤੜਕੇ ਇਹ ਤੇ ਰੋਕ ਅੱਛਾ ਤੇ 3:00 ਵਜੇ ਰੂਮ ਤੇ ਗਏ ਬਟਾ ਹਟਦੇ ਕਿੰਨੇ ਵਜੇ ਇਹਨਾਂ ਸਟੈਂਡ ਕਰਾਉਂਦੇ ਆ ਬਾਅਦ ਜਾਣਾ ਹਾਂ ਠੀਕ ਹੈ ਜੀ 8:00 ਜਾਣੇ ਸੀ ਅੱਠਾਂ ਨੇ ਗਲਤ ਕੰਮ ਕੀਤਾ ਤੇ ਹਾਂ ਜੀ ਗਏ ਨੇ ਮੇਰੇ ਕੋਲ ਪਰ ਮੇਰੀ ਕਾਲੀ ਜੀ ਦੇ ਨਾਲ ਉਹਨਾਂ ਦੇ ਬੰਦੇ ਆਇਆ ਤੇ ਇੱਕ ਮਸਲਾ ਸੀਗਾ ਉਹਨਾਂ ਦਾ ਆਜਾਦ ਤੁਹਾਡੇ ਵਿੱਚ ਕੋਈ ਆਪਣੇ ਕਿਸੇ ਲੜਕੀ ਦੇ ਨਾਲ ਗਲਤ ਕੰਮ ਹੋ ਲਿਆ ਤੇ ਉਹਦੇ ਵਾਸਤੇ ਹੁਣੇ ਸਾਡੇ ਕੋਲ ਆਏ ਆ ਗੱਲ ਸੁਣੀਆਂ ਸਾਰੀ ਮੈਂ ਤੇ ਆਪਣੀ ਅਫਸਰ ਕਿਆ ਦਿੱਤੀ ਗਈ ਹੈ ਜੀ ਉਹਨਾਂ ਦੇ ਵੱਲੋਂ ਕਿਆ ਤੋਂ ਉਹਨਾਂ ਕੋਲ ਕੀਤੀ ਗਈ ਹੈ ਜੀ ਆਪਣਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਸਾਰੀ ਇਨਵੈਸਟੀਗੇਸ਼ਨ ਕਰਕੇ ਤੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਮੈਂ ਹੁਣ ਆਪਣੀ ਅਫਸਰ ਸਾਹਿਬਾਨ ਦੀ ਨੋਟਿਸ ਲਿਆ ਕੇ ਸਾਰੀ ਕਿੰਨੇ ਵਜੇ ਇਹਦੇ ਵਿੱਚ ਜਿਨ੍ਹਾਂ ਦੇ ਵੱਲੋਂ ਇੱਕ ਵਾਰੀ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਸਾਰੀ ਉਸ ਤੋਂ ਬਾਅਦ ਅਫਸਰ ਸਾਹਿਬਾਨ ਦੱਸ ਦੇਊਗਾ ਅੱਗੇ ਨਹੀ ਅਜੇ ਕੋਈ ਰੈਸਟ ਨਹੀਂ ਭਾਈ ਜੋੜੀ ਹੋਟਲ ਕਿਹੜਾ ਹੈ ਹੋਟਲ ਕਿਹੜਾ ਹੈ ਕਿੰਨੇ ਵਜੇ ਆਜ਼ਾਦ ਹੋਟਲ ਆ ਆਜ਼ਾਦ ਤੇ ਕਿੰਨੇ ਵਜੇ ਉਹ ਮੁੰਡਾ ਲੈ ਕੇ ਆਇਆ ਸਾਰੀ ਇਨਵੈਸਟੀਗੇਸ਼ਨ ਕਰਕੇ ਮੈਂ ਮੈਂ ਇਹ ਬੋਲਾਂਗੇ ਮੈਂ ਆਪਣ ਗੱਲ ਦਾ ਇੱਕ ਕਲਿਟੀ ਨੀਮੇ ਕਰ ਸਕਦਾ ਅੱਜ ਮੈਂ ਬੈਠਾ ਹਾਂ ਠੀਕ ਹੈ ਆਫਟਰ ਕਲਿਟੀ ਅਫਸਰ ਸਾਹਿਬਾਨ ਦੀ ਇਸੇ ਕੇਸ ਸਾਡੀ ਆਪਣੇ ਅਸੋਸਾ ਦੇ ਨੋਟਿਸ ਤੇ ਆ ਕੇ ਬੱਗ ਕਿੰਨੇ ਮੁੰਡੇ ਨਾਮਜ਼ਦ ਕੀਤੇ ਗਏ ਏ ਅਜੇ ਵੀਰ ਜੀ ਮੈਂ ਇਹ ਕਨਫਰਮੇਸ਼ਨ ਜੇ ਸ਼ੁਰੂ ਕਰਨੀ ਹੈ ਮੈਂ ਕਹਿੰਦਾ ਦੋ ਜਿਸ ਨੇ ਹੁਣੇ ਤੁਹਾਡੇ ਸਾਹਮਣੇ ਆ ਗਿਆ ਜਿਹੜੀ ਕੁੜੀ ਆ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਜੀ ਤੁਹਾਡੀ ਅਜੇ ਨਹੀਂ ਕੋਈ ਗੱਲਬਾਤ ਹੋਈ ਮੇਰੀ ਅਜੇ ਬਸ ਉਹਨਾਂ ਨੂੰ ਦੱਸਿਆ ਕਿ ਮੈਂ ਕਿਸ ਨਾਲ ਆਈ ਸੀ ਸ਼ਿਕਾਇਤ ਦਿੱਤੀ ਜਾਂਦੀ ਹੈ ਦਾ ਕਾਰਨ ਹੈ ਹਾਂ ਮੈਂ ਹਾਂ ਸ਼ਿਕਾਇਤ ਕੀਤੀ ਜਾਏਗੀ ਅਫਸਰ ਸਾਹਿਬਾਂ ਦੇ ਨੋਟ ਲੇ ਲਾ ਕੇ ਜਿਹੜੀ ਹੋਟਲਾਂ 'ਚ ਗਲਤ ਕੰਮ ਚੱਲਦਾ ਜਿਹੜਾ ਹੋਟਲਾਂ 'ਚ ਕੰਮ ਗਲਤ ਚੱਲਦਾ ਲੱਗਦਾ ਕਾਰਵਾਈ ਕੀਤੀ ਜਾਏਗੀ ਤੁਹਾਡੇ ਹਾਂ ਬਿਲਕੁਲ ਬਿਲਕੁਲ ਕੀਤੀ ਜਾਏਗੀ